ਹਲਕਾ ਤਰਨਤਾਰਨ ਵਿੱਚ ਝੰਡਾ ਮਾਰਚ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ CPF ਕਰਮਚਾਰੀ ਯੂਨੀਅਨ ਦੀ ਅਗਵਾਈ ਹੇਠ ਘੱਟੋ ਘੱਟ ਪੰਦਰਾਂ ਕਿਲੋਮੀਟਰ ਦਾ ਫਾਸਲਾ ਤੈਅ ਕਰਕੇ ਆਏ ਆ ਔਰ ਲੋਕਾਂ ਨੂੰ ਇਹ ਜਾਗਰੂਕ ਕਰਕੇ ਆਏ ਆ ਬਈ ਆਮ ਆਦਮੀ ਪਾਰਟੀ ਦੀ ਝਾੜੂ ਦੀ ਸਰਕਾਰ ਉਹ ਸਰਕਾਰ ਹੈ ਜਿਹੜੀ ਦੋ ਹਜ਼ਾਰ ਬਾਈ ਵਿੱਚ ਮੈਂ ਸਮਝਦਾ ਮਜ਼ਦੂਰ, ਮੁਲਾਜ਼ਮ, ਕਿਸਾਨਾਂ ਨੇ ਵੱਡੀ
ਮੋਹਰੇ ਆਉਂਦੀਆਂ ਨਾ ਗੱਡੀਆਂ ਉਹਨਾਂ ਦੇ।
ਇਹ ਪੁਰਾਣੀ ਪੈਨਸ਼ਨ ਵਾਲੇ, ਪੁਰਾਣੀ ਪੈਨਸ਼ਨ।
ਮੁਲਾਜ਼ਮ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਧਿਆਪਕਾਂ ਦਾ ਬੁਢਾਪਾ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਨਹੀਂ ਮਨਜ਼ੂਰ, ਨਹੀਂ ਮਨਜ਼ੂਰ, ਨਹੀਂ ਮਨਜ਼ੂਰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਿੱਟੇ ਬੰਦੇ ਨਹੀਂ ਮੰਨਦੇ।
ਸਾਰੇ ਚੋਰ, ਸਾਰੇ ਚੋਰ, ਵੋਟਾਂ ਮੰਗਣ ਆਉਣ ਦੁਬਾਰ, ਵੋਟਾਂ ਮੰਗਣ ਆਉਣ ਦੁਬਾਰ, ਸਾਰੇ ਫਿਕਰ ਕੱਢੋ ਬਾਹਰ, ਵੋਟਾਂ ਮੰਗਣ ਆਉਣ ਦੁਬਾਰ, ਸਾਰੇ ਫਿਕਰ ਕੱਢੋ ਬਾਹਰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰਨ ਦਾ ਵਾਅਦਾ ਪੂਰਾ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਸਾਡੇ ਇਹਨਾਂ ਨੇ ਰੋਲ ਕੇ ਰੱਖ ਦਿੱਤੇ, ਮੁਲਾਜ਼ਮ ਰੋਲ ਕੇ ਰੱਖ ਦਿੱਤੇ। ਬੁਢਾਪਾ ਪੈਨਸ਼ਨ ਜੋ ਪੱਚੀ ਸੌ ਰੁਪਇਆ ਵਾਅਦਾ ਕਰਕੇ ਆਏ ਸੀ, ਉਹ ਕਿੱਥੇ ਆ? ਇਹਨਾਂ ਤੋਂ ਜਵਾਬ ਮੰਗੋ। ਜਿਹੜਾ ਬੇਰੁਜ਼ਗਾਰੀ ਭੱਤਾ ਪੱਚੀ ਸੌ ਰੁਪਇਆ ਵਾਅਦਾ ਕਰਕੇ ਆਏ ਸੀ, ਇਹਨਾਂ ਤੋਂ ਜਵਾਬ ਮੰਗੋ। ਸਾਡੀਆਂ ਭੈਣਾਂ ਜਿਨ੍ਹਾਂ ਨੂੰ ਇੱਕ ਹਜ਼ਾਰ ਰੁਪਏ ਦਾ ਵਾਅਦਾ ਕਰਕੇ ਆਏ ਸੀ, ਉਹ ਕਿੱਥੇ ਆ? ਇਹਨਾਂ ਨੇ ਕਿੱਥੇ, ਕਿਹੜੇ ਖਾਤੇ ਦੇ ਵਿੱਚ ਪਾਇਆ? ਉਹਨਾਂ ਤੋਂ ਜਵਾਬ ਮੰਗੋ। ਨਗਰ ਨਿਵਾਸੀਓ, ਅਸੀਂ ਇੱਕ ਸੱਚ ਤੁਹਾਨੂੰ ਦਿਖਾਉਣ ਆਏ ਆ ਕਿ ਤੁਹਾਡੇ ਘਰਾਂ ਦੇ ਵਿੱਚ ਵੀ ਮੁਲਾਜ਼ਮ ਸਾਥੀ ਤੁਹਾਡੇ ਭੈਣ ਭਰਾ ਹੋਣਗੇ, ਤੁਹਾਡੇ ਛੋਟੇ ਬੱਚੇ ਹੋਣਗੇ, ਜਿਹੜੇ ਪੈਨਸ਼ਨ ਤੋਂ ਮਹੀਨ ਇਹਨਾਂ ਨੇ ਖੋਹ ਲਈ ਆ ਔਰ ਸਾਡੇ ਨਾਲ ਵਾਅਦਾ ਕਰਕੇ ਆਏ ਸੀ।
ਆ ਗਏ, ਆ ਗਏ, ਚਲੋ ਆ ਗਏ। ਉਹ ਲੱਗਿਆ ਵਾ।
ਛਿੱਤਰ ਕਟੇਗਾ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਮੇਰੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਵੋਟਾਂ 'ਚ ਕੀਤਾ ਵਾਅਦਾ ਪੂਰਾ ਕਰੋ, ਕਰੋ, ਪੂਰਾ ਕਰੋ। ਵੋਟਾਂ 'ਚ ਕੀਤਾ।
ਹਾਂਜੀ, ਅੱਜ ਹਲਕਾ ਤਰਨਤਾਰਨ ਵਿੱਚ ਝੰਡਾ ਮਾਰਚ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ CPF ਕਰਮਚਾਰੀ ਯੂਨੀਅਨ ਦੀ ਅਗਵਾਈ ਹੇਠ ਘੱਟੋ ਘੱਟ ਪੰਦਰਾਂ ਕਿਲੋਮੀਟਰ ਦਾ ਫਾਸਲਾ ਤੈਅ ਕਰਕੇ ਆਏ ਆ ਔਰ ਲੋਕਾਂ ਨੂੰ ਇਹ ਜਾਗਰੂਕ ਕਰਕੇ ਆਏ ਆ ਬਈ ਆਮ ਆਦਮੀ ਪਾਰਟੀ ਦੀ ਝਾੜੂ ਦੀ ਸਰਕਾਰ ਉਹ ਸਰਕਾਰ ਹੈ ਜਿਹੜੀ ਦੋ ਹਜ਼ਾਰ ਬਾਈ ਵਿੱਚ, ਮੈਂ ਸਮਝਦਾ, ਮਜ਼ਦੂਰ, ਮੁਲਾਜ਼ਮ, ਕਿਸਾਨਾਂ ਨੇ ਵੱਡੀ ਗਲਤੀ ਕੀਤੀ ਹੈ। ਉਹ ਅਸੀਂ ਅਪੀਲ ਕਰਕੇ ਆਏ ਆ ਇਸ ਪੂਰੇ ਹਲਕਾ ਤਰਨਤਾਰਨ ਦੇ ਨਿਵਾਸੀਆਂ ਨੂੰ ਬਈ ਉਹ ਗਲਤੀ ਦੁਬਾਰਾ ਨਾ ਕਰ ਲਿਓ, ਕਿਉਂਕਿ ਇਸ ਝੂਠੇ ਔਰ ਗੱਪੀ ਮੁੱਖ ਮੰਤਰੀ ਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਸੱਤਾ ਵਿੱਚ ਬੈਠਦੇ ਪੁਰਾਣੀ ਪੈਨਸ਼ਨ ਬਹਾਲ ਕਰਾਂਗਾ, ਪਰ ਅੱਜ ਚਾਰ ਸਾਲ ਬੀਤ ਜਾਣ ਬਾਅਦ ਵੀ ਆ ਤੁਸੀਂ ਦੇਖ ਲਓ, ਪੰਜਾਬ ਦੇ ਦੋ ਲੱਖ ਮੁਲਾਜ਼ਮ ਸੜਕਾਂ ਤੇ ਰੁਲ ਰਹੇ ਨੇ ਔਰ ਆਪ ਪੈਨਸ਼ਨਾਂ ਲਵਾ ਰਹੀਆਂ ਕੈਬਨਿਟ ਮੰਤਰੀ ਬਣ ਕੇ, ਐਮਐਲਏ ਬਣ ਕੇ, ਪਰ ਸਾਡੇ ਕਰਮਚਾਰੀਆਂ ਨੂੰ, ਕੱਚੇ ਮੁਲਾਜ਼ਮ ਕੱਚੇ ਹੈ, ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਜਿਹੜੀਆਂ ਹੋਰ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਉੱਦਾਂ ਦੀਆਂ ਉੱਦਾਂ ਹੀ ਪਈਆਂ ਹੋਈਆਂ। ਸੋ ਲੋਕਾਂ ਨੂੰ ਅਪੀਲ ਕਰਕੇ ਆਏ ਆ, ਮੈਨੂੰ ਆਸ ਹੈ ਵੀ ਲੋਕ ਇਸ ਵਾਰੀ ਇਹਨਾਂ ਚੋਣਾਂ ਵਿੱਚ ਇਹ ਸਰਕਾਰ ਨੂੰ ਜ਼ਰੂਰ ਸਬਕ ਸਿਖਾਉਣਗੇ। ਮੇਰੇ ਨਾਲ ਨੇ CPF ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸੁਖਜੀਤ ਸਿੰਘ।
ਅੱਜ CPF ਕਰਮਚਾਰੀ ਯੂਨੀਅਨ ਪੰਜਾਬ ਤੇ ਪੁਰਾਣੀ ਪੈਨਸ਼ਨ ਬਹਾਲ ਸੰਘਰਸ਼ ਕਮੇਟੀ ਵੱਲੋਂ ਸਾਂਝੇ ਤੌਰ ਦੇ ਉੱਤੇ ਤਰਨਤਾਰਨ ਜਿਮਣੀ ਚੋਣ ਦੇ ਦੌਰਾਨ ਤਰਨਤਾਰਨ ਹਲਕੇ ਦੇ ਵਿੱਚ ਬਹੁਤ ਵੱਡਾ ਜਿਹੜਾ ਝੰਡਾ ਮਾਰਚ ਉਹ ਕੱਢਿਆ ਤੇ ਆਮ ਲੋਕਾਂ ਨੂੰ, ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ, ਰਾਹਗੀਰਾਂ ਨੂੰ ਇਹ ਸਮਝਾਇਆ ਕਿ ਇਸ ਝੂਠੀ, ਲਾਰੇਬਾਜ਼ ਤੇ ਝੂਠੇ ਇਨਕਲਾਬੀਆਂ ਦੀ ਸਰਕਾਰ ਨੂੰ ਵੋਟ ਨਾ ਪਾਇਓ। ਜੇਕਰ ਸਾਢੇ ਤਿੰਨ ਸਾਲਾਂ 'ਚ ਵਿਕਾਸ ਨਹੀਂ ਹੋਇਆ ਤੇ ਵਿਕਾਸ ਇਹ ਤੁਹਾਡਾ ਅੱਗੋਂ ਵੀ ਨਹੀਂ ਕਰਦੇ।
ਐਸੇ ਸਰਕਾਰ ਨੇ, ਐਸੇ ਮੁੱਖ ਮੰਤਰੀ ਸਾਹਿਬ ਨੇ ਅਠਾਰਾਂ ਗਿਆਰਾਂ ਬਾਈ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਤੇ ਅੱਜ ਤੱਕ ਉਹ ਨੋਟੀਫਿਕੇਸ਼ਨ ਲਾਗੂ ਕਰਨ ਤੋਂ ਭੱਜ ਰਹੇ ਨੇ। ਜੇ ਮੀਟਿੰਗ ਹੁੰਦੀ ਵਿੱਤ ਮੰਤਰੀ ਸਾਹਿਬ ਨਾਲ ਤਾਂ ਉਹ ਇਹ ਗੱਲ ਕਰਦੇ ਨੇ ਕਿ ਐਸਓਪੀ ਜਾਰੀ ਨਹੀਂ ਹੋਇਆ। ਬੜੀ ਹੈਰਾਨੀ ਹੁੰਦੀ ਹੈ ਕਿ ਐਸਓਪੀ ਮੁਲਾਜ਼ਮਾਂ ਨੇ ਜਾਰੀ ਕਰਨਾ ਹੈ ਜਾਂ ਸੂਬੇ ਦੀ ਸਰਕਾਰ ਨੇ ਜਾਰੀ ਕਰਨਾ ਹੈ। ਸੋ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਵਾਰ ਇਸ ਸਰਕਾਰ ਨੂੰ ਇੱਥੋਂ ਹਾਰ ਦਾ ਮੂੰਹ ਦਿਖਾਇਓ। ਇਹ ਦਲ ਬਦਲੂਆਂ ਦੀ ਪਾਰਟੀ ਏ, ਝੂਠੇ ਇਨਕਲਾਬੀਆਂ ਦੀ ਪਾਰਟੀ ਏ। ਔਰ ਉਹਦੇ ਨਾਲ ਨਾਲ ਇੱਕ ਹੋਰ ਅਸੀਂ ਮੁਹਿੰਮ ਆਉਣ ਵਾਲੇ ਸਮੇਂ 'ਚ ਸ਼ੁਰੂ ਕਰ ਰਹੇ ਹਾਂ ਕਿ ਅਸੀਂ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਇਸ ਸਰਕਾਰ ਦੇ ਖਿਲਾਫ ਪ੍ਰਚਾਰ ਕਰਾਂਗੇ, ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਝੂਠੀ ਗੂੰਗੀ ਬੋਲੀ ਸਰਕਾਰ ਨੂੰ ਵੋਟਾਂ ਨਾ ਪਾਇਓ।